ਇਸ ਵਕਤ ਦੀ ਵੱਡੀ ਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਰ ਰਾਤ ਮੰਤਰੀਆਂ ਦੇ ਨਾਲ ਬੈਠਕ ਕੀਤੀ ਹੈ ਔਰ ਇਸ ਬੈਠਕ ਦੇ ਉੱਤੇ ਵਿੱਚ ਕਿਸਾਨੀ ਅੰਦੋਲਨ ਤੇ ਚਰਚਾ ਹੋਈ ਦੱਸੀ ਜਾ ਰਹੀ ਹੈ। ਤਾਂ ਬੈਠਕ ਕਿਸ ਮਸਲੇ ਨੂੰ ਲੈ ਕੇ ਹੋਈ, ਤਾਂ ਦੱਸਦੇ ਚੱਲਦੇ ਆ, ਮਹਾਰਾਸ਼ਟਰ ਦੇ ਵਿੱਚ ਮਹਾਯੁਤੀ ਸਰਕਾਰ ਤਾਂ ਬਣ ਗਈ ਹੈ, ਪਰ ਕੈਬਨਿਟ ਦੇ ਵਿਸਤਾਰ ਨੂੰ ਲੈ ਕੇ ਚਰਚਾ ਹੋਈ ਹੈ। ਤਮਾਮ ਮੁਲਕ ਦੇ ਮਸਲਿਆਂ ਤੇ ਚਰਚਾ ਹੋਈ ਔਰ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ ਕਿ ਕਿਸਾਨੀ ਅੰਦੋਲਨ ਤੇ ਵੀ ਚਰਚਾ ਹੋਈ ਹੈ। ਜੋ ਸ਼ੰਭੂ ਖਨੌਰੀ ਸਰਹੱਦ ਤੇ ਕਿਸਾਨ ਬੈਠੇ ਨੇ, ਉਹਨਾਂ ਤੇ ਵੀ ਚਰਚਾ ਜੋ ਹੈ ਉਹ ਹੋਈ ਦੱਸੀ ਜਾ ਰਹੀ ਹੈ ਔਰ ਕੋਈ ਨਾ ਕੋਈ ਮਸਲੇ ਦਾ ਹੱਲ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਸਕਦਾ ਹੈ। ਔਰ ਨਿਕਲੇਗਾ ਕਿਸ ਤਰੀਕੇ ਨਾਲ ਹੱਲ, ਕਿਉਂਕਿ ਕਿਸਾਨਾਂ ਦੇ ਵੱਲੋਂ ਐਮਐਸਪੀ ਦੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਖਨੌਰੀ ਸਰਹੱਦ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ ਔਰ 20ਵਾਂ ਦਿਨ ਮਰਨ ਵਰਤ ਤੇ ਜੋ ਦਾਖਲ ਹੋ ਚੁੱਕਿਆ ਉਹਨਾਂ ਦਾ, ਔਰ ਜਿਸ ਤੋਂ ਬਾਅਦ ਵੀ ਕੋਈ ਚਿੱਠੀ ਜੋ ਲਿਖਤੀ ਕੇਂਦਰ ਦੇ ਵੱਲੋਂ ਨਹੀਂ ਆਈ ਹੈ, ਕਿਉਂਕਿ ਦੋਵੇਂ ਫੋਰਮਾਂ ਦਾ ਕਹਿਣਾ ਹੈ ਕਿ ਕੋਈ ਕੇਂਦਰ ਵੱਲੋਂ ਲਿਖਤੀ ਚਿੱਠੀ ਆਏਗੀ ਤਾਂ ਗੱਲਬਾਤ ਦੇ ਲਈ ਅਸੀਂ ਜਾਵਾਂਗੇ, ਗੱਲ ਕਰਾਂਗੇ। ਪਰ ਜੋ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਕਮੇਟੀ ਨੇ ਸੌਂਪੀ ਆ, ਉਹਨਾਂ ਦੇ ਉਸ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਕਿ ਕਿਸਾਨ ਜਿਹੜੇ ਲੀਡਰ ਨੇ ਉਹ ਬੈਠਕ ਦੇ ਲਈ ਆਏ ਹੀ ਨਹੀਂ। ਔਰ ਜਿਸ ਤੋਂ ਬਾਅਦ ਸਰਵਣ ਸਿੰਘ ਪੰਧੇਰ ਹੋਣਾ ਨੇ ਕਿਹਾ ਕਿ ਕਾਗਜ਼ੀ ਬੈਠਕਾਂ ਦਾ ਸਾਨੂੰ ਪਤਾ ਨਹੀਂ, ਪਰ ਚੰਡੀਗੜ੍ਹ ਬੈਠਕ 'ਚ ਅਸੀਂ ਗਏ, ਜਿੱਥੇ ਸਾਨੂੰ ਬੁਲਾਇਆ ਗਿਆ ਅਸੀਂ ਗਏ ਹਾਂ, ਪਰ ਕੋਈ ਹੱਲ ਨਹੀਂ ਨਿਕਲਿਆ। ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਲਗਾਤਾਰ ਕਿਸਾਨ ਸੜਕਾਂ ਤੇ ਬੈਠੇ ਆ। ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਪੰਜਾਬੀਆਂ ਦਾ ਉਦੋਂ ਤੱਕ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ ਜਦੋਂ ਤੱਕ ਸਾਨੂੰ ਐਮਐਸਪੀ ਸਾਰੀਆਂ ਫਸਲਾਂ ਤੇ ਨਹੀਂ ਮਿਲਦੀ। ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ ਤਾਂ ਹਰ ਇੱਕ ਫਸਲ ਤੇ ਐਮਐਸਪੀ ਜ਼ਰੂਰੀ ਹੈ। ਤਾਂ ਜਿਸ ਤੋਂ ਬਾਅਦ ਲਗਾਤਾਰ ਦੋਹੇ ਸਰਹੱਦ ਤੇ ਮਾਹੌਲ ਵੀ ਤਣਾਅਪੂਰਨ ਹੋਇਆ ਔਰ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਮੰਤਰੀ ਅਮਿਤ ਸ਼ਾਹ ਔਰ ਸ਼ਿਵਰਾਜ ਚੌਹਾਨ, ਜੇਪੀ ਨੱਡਾ ਹੋਰਾਂ ਦੇ ਨਾਲ ਆਪਣੇ ਆਵਾਸ ਤੇ ਰਿਹਾਇਸ਼ ਤੇ ਮੀਟਿੰਗ ਕੀਤੀ ਔਰ ਇਸ ਮੀਟਿੰਗ 'ਚ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨੀ ਅੰਦੋਲਨ ਤੇ ਗੱਲਬਾਤ ਹੋਈ ਹੈ, ਚਰਚਾ ਹੋਈ ਹੈ। ਚਰਚਾ ਦੱਸਦੇ ਚੱਲਦੇ ਹਾਂ, ਸੰਘਰਸ਼ ਲਗਾਤਾਰ ਕਿਸਾਨ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਕੀ ਕੋਈ ਹੱਲ ਨਿਕਲ ਸਕਦਾ ਹੈ? ਕਿਉਂਕਿ ਸ਼ਿਵਰਾਜ ਚੌਹਾਨ ਖੇਤੀਬਾੜੀ ਮੰਤਰੀ ਨੇ, ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਔਰ ਜੇਪੀ ਨੱਡਾ ਦੇ ਕੋਲ ਹੈਲਥ ਡਿਪਾਰਟਮੈਂਟ ਹੈ ਔਰ ਪ੍ਰਧਾਨਗੀ ਹੈ ਬੀਜੇਪੀ ਦੀ। ਤਾਂ ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਮਸਲੇ ਦਾ ਹੱਲ ਕੀਤਾ ਜਾਵੇਗਾ, ਗੱਲਬਾਤ ਦੇ ਲਈ ਸੱਦਾ ਭੇਜਿਆ ਜਾਵੇਗਾ, ਮੰਗਾਂ ਮੰਨੀਆਂ ਜਾਣਗੀਆਂ, ਕੀ ਗੱਲਬਾਤ ਅਖੀਰ ਦੇ ਵਿੱਚ ਹੋਵੇਗੀ, ਇਹ ਅਹਿਮ ਰਹਿਣ ਵਾਲਾ ਹੈ। ਪਰ ਫਿਲਹਾਲ ਮਹਾਰਾਸ਼ਟਰ ਦੇ ਕੈਬਨਿਟ ਵਿਸਤਾਰ ਨੂੰ ਲੈ ਕੇ ਇਹ ਬੈਠਕ ਸੀ ਔਰ ਇਸ ਬੈਠਕ 'ਚ ਕਿਸਾਨੀ ਅੰਦੋਲਨ ਤੇ ਚਰਚਾ ਇਸ ਕਰਕੇ ਹੋਈ ਕਿਉਂਕਿ ਸ਼ਿਵਰਾਜ ਚੌਹਾਨ ਮੌਜੂਦ ਸਨ, ਖੇਤੀਬਾੜੀ ਮੰਤਰੀ ਨੇ, ਔਰ ਉਹਨਾਂ ਤੋਂ ਪੁੱਛਿਆ ਗਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਸ਼ੰਭੂ ਤੇ ਕਿਸਾਨਾਂ ਨਾਲ ਬੈਠੇ ਗੱਲਬਾਤ ਅੱਗੇ ਵਧੀ ਹੈ ਜਾਂ ਨਹੀਂ ਵਧੀ ਹੈ, ਕਿਵੇਂ ਇਸ ਨੂੰ ਅੱਗੇ ਵਧਾਉਣਾ ਹੈ, ਧਰਨੇ ਨੂੰ ਸਮਾਪਤੀ ਕਰਵਾਉਣਾ ਹੈ, ਕਿਸਾਨਾਂ ਨੂੰ ਮਨਾਉਣਾ ਹੈ, ਤਾਂ ਉਸ ਤੇ ਜ਼ਰੂਰ ਚਰਚਾ ਹੋਵੇਗੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਜਿਹੜੀ ਹੈ ਉਹ ਨਾਜ਼ੁਕ ਹੋ ਰਹੀ ਹੈ ਲਗਾਤਾਰ। ਤਾਂ ਡਰ ਸਹਿਮ ਦਾ ਮਾਹੌਲ ਕਿਸਾਨਾਂ ਲਈ ਕਿਸ ਤਰੀਕੇ ਦੇ ਨਾਲ ਹੈ ਕਿ ਉਹਨਾਂ ਦਾ ਕਹਿਣਾ ਕਿ ਸਾਡੇ ਤੇ ਕਾਰਵਾਈ ਕਰ ਸਕਦੇ ਆ, ਸਹਿਮ ਇਸ ਕਰਕੇ ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੁਝ ਹੁੰਦਾ ਤਾਂ ਕਿਸਾਨ ਜਿਹੜੇ ਨੇ ਉਹ ਬਹੁਤ ਸਹਿਮੇ ਪਏ ਨੇ, ਉਹਨਾਂ ਦੇ ਪਰਿਵਾਰ ਵੀ ਪੂਰਾ ਸਹਿਮ ਬੈਠਾ ਹੈ, ਕਿਉਂਕਿ ਉਹਨਾਂ ਨੂੰ ਕੋਈ ਆਸ ਉਮੀਦ ਨਹੀਂ ਲੱਗ ਰਹੀ ਕਿ ਕੇਂਦਰ ਗੱਲਬਾਤ ਕਰਨ ਦੇ ਲਈ ਆਵੇਗਾ ਜਾਂ ਸੱਦਾ ਆਵੇਗਾ। ਤਾਂ ਅੱਜ ਇਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਜੋ ਹੈ ਉਹ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ। ਪਰ ਜੇਕਰ ਚਰਚਾ ਹੋਈ ਹੈ ਤਾਂ ਹੁਣ ਚਰਚਾ 'ਚ ਕੀ